ਪਿੰਡ ਭੂਰੇ ਗਿੱਲ ਦੇ ਵਿਖੇ ਨਸ਼ਾ ਤਸਕਰ ਦੱਸਦੇ ਕਿ ਨਸ਼ਾ ਤਸਕਰ ਗਗਨਦੀਪ ਸਿੰਘ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਗਗਨਦੀਪ ਸਿੰਘ ਇੱਕ ਵੱਡਾ ਨਸ਼ਾ ਤਸਕਰ ਹੈ ਤੇ ਇਸ ਦੇ ਉੱਪਰ ਛੇ ਦੇ ਕਰੀਬ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਨੇ। ਇਸ ਦੇ ਘਰ ਨੂੰ ਅੱਜ ਡਿਮੋਲਿਸ਼ ਕੀਤਾ ਗਿਆ ਹੈ। ਡੀਐਸਪੀ ਜਿਹੜੇ ਅਜਨਾਲਾ ਨੇ ਗੁਰਵਿੰਦਰ ਸਿੰਘ, ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਤਾੜਨਾ ਦਿੱਤੀ ਗਈ ਹੈ ਕਿ ਨਸ਼ਾ ਤਸਕਰ ਦਾ ਅਤੇ ਨਸ਼ਾ ਤਸਕਰ ਜਿਹੜੇ ਨੇ ਨਸ਼ੇ ਦਾ ਧੰਦਾ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਘਰਾਂ ਦੇ ਉੱਪਰ ਵੀ ਇਸੇ ਤਰੀਕੇ ਦੇ ਨਾਲ ਐਕਸ਼ਨ ਲਿਆ ਜਾਏਗਾ।
ਪਿੰਡ ਭੂਰੇ ਗਿੱਲ ਹੈ, ਥਾਣਾ ਰਮਦਾਸ ਆ, ਜਿਹੜਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਆਏ ਹਾਂ ਜੀ। ਤੇ ਇੱਥੋਂ ਦਾ ਇੱਕ ਲਿਸਟਡ ਹੈਗਾ ਪੈਡਲਰ ਸਮਗਲਰ ਆ ਗਗਨਦੀਪ ਸਿੰਘ ਸਨ of Iqbal Singh. ਅਹ ਇਹਦੇ ਖਿਲਾਫ ਛੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੇ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਔਰ ਇਸ ਵਕਤ ਇਹ ਭਗੌੜਾ ਆ। ਤੇ ਭੂਰੇ ਗਿੱਲ ਪੰਚਾਇਤ ਵੱਲੋਂ ਸੰਬੰਧਿਤ ਡਿਪਾਰਟਮੈਂਟ ਬੀਡੀਪੀਓ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਹੈਗਾ ਸਮਗਲਰ ਔਰ ਇਹ ਐਨਡੀਪੀਐਸ ਐਕਟ ਦਾ ਮਤਲਬ ਹੈਰੋਇਨ ਦੀ ਸਮਗਲਿੰਗ ਕਰਦਾ ਹੈ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ਧੱਕੇ ਨਾਲ ਨਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ, ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਜਿਹੜਾ ਬੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ। ਉਹਦੇ ਤੋਂ ਬਾਅਦ ਅੱਜ ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਉਹ ਮਦਦ ਮੰਗੀ ਸੀ, ਜੋ ਅੱਜ ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਹਾਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ, ਕਿਉਂਕਿ ਉਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ, ਤੇ ਉਹਨੂੰ ਗਿਰਾ ਦਿੱਤਾ।
ਹੁਣ ਤੱਕ ਕਿੰਨੇ ਮਾਮਲੇ ਇਸ ਤੇ ਦਰਜ ਨੇ ਤੇ ਕਿਸ ਤਰ੍ਹਾਂ ਦੇ?
ਇਹਦੇ ਤੇ ਮੁਕਤਸਰ ਸਾਹਿਬ ਤੇ ਜਲੰਧਰ ਰੂਰਲ ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਦਿਹਾਤੀ ਦੇ ਚਾਟੀਵਿੰਡ ਥਾਣੇ 'ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ ਛੇ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਔਰ ਇਸ ਵਕਤ ਤੇ ਕਮਰਸ਼ੀਅਲ ਕੁਆਂਟੀਟੀ 'ਚ ਭਗੌੜਾ ਹੈ।